ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਜੱਸ ਆ, ਪਿੰਡ ਮਾਛੀਕੇ, ਡਿਸਟ੍ਰਿਕਟ ਮੋਗਾ। ਮੇਰੀ ਪੜ੍ਹਾਈ ਹੈ ਜਿਹੜੀ ਉਹ ਮਕੈਨੀਕਲ ਇੰਜੀਨੀਅਰਿੰਗ ਦੀ ਆ, ਜਿਹਦੇ 'ਚ ਮਕੈਨੀਕਲ ਇੰਜੀਨੀਅਰ ਦਾ ਡਿਪਲੋਮਾ ਕੀਤਾ ਵਾ। ਡਿਪਲੋ ਡਿਪਲੋਮਾ ਕਰਨ ਤੋਂ ਬਾਅਦ ਮੈਂ ਆਪਦਾ ਕੰਮ ਸਟਾਰਟ ਕੀਤਾ, ਮਾਡਲ ਵਰਕ, ਜਿਹਦੇ 'ਚ ਕਿ ਮੈਂ ਦੋ ਮਾਡਲ ਤਿਆਰ ਕੀਤੇ ਸੀਗੇ। ਤੇ ਨਾਲ ਨਾਲ ਮੈਂ ਫਾਦਰ ਮੇਰੇ ਫਾਦਰ ਸਾਹਿਬ ਦੀ ਵਰਕਸ਼ਾਪ ਆ, ਉਹਦੇ 'ਚ ਵੀ ਮੈਂ ਕੰਮ ਕਰਦਾ ਰਿਹਾ ਗਾ ਮਕੈਨੀਕਲ ਦਾ, ਟਰੈਕਟਰਾਂ ਟਰੈਕਟਰਾਂ ਦਾ ਤੇ ਡੀਜ਼ਲ ਇੰਜਣਾਂ ਦਾ। ਇਹ ਰੁਝਾਨ ਮੇਰੇ ਮੈਨੂੰ ਘਰ ਤੋਂ ਹੀ ਮਿਲਿਆ, ਜਿਹਦੇ ਵਿੱਚ ਮੇਰਾ ਹੌਲੀ ਹੌਲੀ ਇੰਟਰਸਟ ਵੱਧਦਾ ਗਿਆ ਤੇ ਮੈਨੂੰ ਇੱਦਾਂ ਹੁੰਦਾ ਗਿਆ ਕਿ ਮੈਂ ਕੁਝ ਨਵਾਂ ਤਿਆਰ ਕਰਾਂ, ਕੁਝ ਅਲੱਗ ਤਿਆਰ ਕਰਾਂ, ਜਿਹਦੀ ਦਿੱਖ ਵੀ ਰੀਅਲ ਹੋਵੇ ਤੇ ਵਰਕਿੰਗ ਵੀ ਰੀਅਲ ਵਾਂਗ ਹੋਵੇ। ਫਿਰ ਮੈਂ ਮਾਡਲ ਤਿਆਰ ਕੀਤੇ। ਮਾਡਲ ਤਿਆਰ ਕਰਨ ਦਾ ਮੇਨ ਮਕਸਦ ਇਹ ਸੀ ਕਿ ਪਹਿਲਾਂ ਅਸੀਂ ਛੋਟੇ ਹੁੰਦੇ ਨਾ ਨਿੱਕੇ ਮਾਡਲਾਂ ਨਾਲ ਖੇ ਨਿੱਕੇ ਟਰੈਕਟਰਾਂ ਨਾਲ ਖੇਡਦੇ ਹੁੰਦੇ ਸੀ, ਜਿਵੇਂ ਆਪਣੇ ਸੈਂਪਲ ਜਿਹੇ ਹੁੰਦੇ ਸੀ ਬਣਾਏ ਹੋਏ ਲੱਕੜ ਦੇ, ਉਹਦੇ ਲੱਕੜ ਦੇ ਟਾਇਰ ਹੁੰਦੇ ਸੀਗੇ। ਤਾਂ ਸਾਨੂੰ ਕਈ ਬੰਦਿਆਂ ਨੇ ਟਿੱਚਰਾਂ ਕੀਤੀਆਂ ਕਿ ਇਹ ਊਂ ਹੀ ਭੱਜੇ ਫਿਰਦੇ ਰਹਿੰਦੇ ਆ ਐਂ ਇੱਦਾਂ। ਤਾਂ ਉਸ ਤੋਂ ਮੈਨੂੰ ਲੱਗਿਆ ਕਿ ਮੈਨੂੰ ਇੱਕ ਮਾਡਲ ਤਿਆਰ ਕਰਨਾ ਚਾਹੀਦਾ ਜਿਹਦੀ ਵਰਕਿੰਗ ਵੀ ਰੀਅਲ ਵਾਂਗ ਹੋਵੇ ਤੇ ਦਿੱਖ ਵੀ ਰੀਅਲ ਹੋਵੇ। ਤਾਂ ਇਹ ਸੋਚਣਾ ਤਾਂ ਬਹੁਤ ਸੌਖਾ ਸੀ, ਪਰ ਕਰਨਾ ਬਹੁਤ ਔਖਾ ਸੀਗਾ। ਤੇ ਇਸੇ ਇਸੇ ਚੱਲਦੇ ਤੇ ਮੈਂ Johan dear ਦੇ ਮਾਡਲ ਤੇ ਵਰਕ ਕਰਨਾ ਸਟਾਰਟ ਕੀਤਾ, ਜਿਹੜਾ ਮੇਰਾ ਪਹਿਲਾ ਮਾਡਲ ਸੀਗਾ। ਉਹ ਮਾਡਲ ਨੂੰ ਮੈਂ ਸਟਾਰਟ ਕੀਤਾ ਸੀ ਜਦੋਂ ਮੈਂ ਡਿਪਲੋਮਾ ਕਰਦਾ ਸੀਗਾ ਮਕੈਨੀਕਲ ਇੰਜੀਨੀਅਰਿੰਗ ਦਾ, ਉਦੋਂ ਨਾਲ ਫਿਰ ਮੈਂ ਉਹ ਮਾਡਲ ਤੇ ਘਰੇ ਆ ਕੇ ਵਰਕ ਵੀ ਕਰਦਾ ਸੀਗਾ। ਇਹ ਮਾਡਲ ਨੂੰ ਤਕਰੀਬਨ ਪੂਰੇ ਹੁੰਦੇ ਨੂੰ ਪੰਜ ਛੇ ਸਾਲ ਲੱਗ ਗਏ ਸੀਗੇ। ਤਾਂ ਉਸ ਤੋਂ ਬਾਅਦ ਇਹ ਮਾਡਲ ਨਿਕਲਿਆ। ਇਹ ਮਾਡਲ ਜਿਹੜਾ ਸੀਗਾ, ਇਹ ਇੱਕ ਰੀਅਲ ਵਰਕਿੰਗ ਮਾਡਲ ਵਾਂਗ, tractor ਵਾਂਗ ਕੰਮ ਕਰਦਾ ਸੀਗਾ, ਜਿੱਦਾਂ Johan dear ਦੀ ਸਾਰੀ ਸੇਮ ਲੁੱਕ ਦਿੱਤੀ ਇਹਨੂੰ ਮੈਂ। ਪਰ ਇਹ ਮਾਡਲ ਜਿਹੜਾ ਸੀਗਾ ਸਿਰਫ ਮੈਨੂਅਲ ਸੀਗਾ, ਜਿਹਦੇ 'ਚ ਮੈਂ ਰਿਮੋਟ ਨਹੀਂ ਵਰਤਿਆ ਗਾ। ਤੇ ਇਸ ਇਸ ਤੋਂ ਬਾਅਦ ਫਿਰ ਮੈਂ ਇੱਕ ਹੋਰ ਮਾਡਲ ਤਿਆਰ ਕੀਤਾ ਜਿਹੜਾ swaraj ਦਾ, ਉਹਦੇ ਤੇ ਹੋਰ ਵੀ ਇਸ ਤੋਂ ਜ਼ਿਆਦਾ ਫੀਚਰ ਪਾਏ ਮੈਂ, ਜਿਹਦੇ ਕਿ ਰਿਮੋਟ ਵਗੈਰਾ ਲਾਇਆ ਉਹਨੂੰ, ਸਾਰੀ ਉਹਦੀ ਵਰਕਿੰਗ ਰਿਮੋਟ ਤੋਂ ਆ ਗਈ ਤੇ ਸੇਮ tractor ਵਾਂਗ, ਇੱਕ ਵੱਡੇ tractor ਵਾਂਗ ਉਹ ਖੇਤ 'ਚ ਕੰਮ ਕਰਦਾ, ਜਿੱਦਾਂ ਆਪਾਂ ਹਲ ਵਗੈਰਾ ਉਹਦੇ ਪਿੱਛੇ ਪਾ ਸਕਦੇ ਹਾਂ। ਰੋਟਾਵੇਟਰ ਬਣਾਇਆ ਹੋਇਆ ਜਿਹੜਾ ਉਹਦੇ ਤੇ ਸੇਮ ਉੱਦਾਂ ਜਿੱਦਾਂ ਇੱਕ ਰੀਜਨਲ ਰੋਟਾਵੇਟਰ ਵਰਕ ਕਰਦਾ, ਉਵੇਂ ਇਹਦਾ ਪੀਟੀਓ ਤੇ ਰੋਟਾਵੇਟਰ ਚੱਲਦਾ ਹੈਗਾ। ਤਾਂ ਇਹ tractor ਬਣਾਉਣ 'ਚ ਬਹੁਤ ਮੁਸ਼ਕਲਾਂ ਵੀ ਆਈਆਂ ਤੇ ਕਈ ਵਾਰੀ ਮਨ ਵੀ ਅੱਕ ਜਾਂਦਾ ਹੁੰਦਾ ਸੀਗਾ, ਕਿਉਂਕਿ ਬਰੀਕੀ ਕੰਮ ਬਹੁਤ ਜ਼ਿਆਦਾ ਸੀਗਾ। ਫਿਰ ਪਰ ਮੈਂ ਇਹ ਕੰਮ ਛੱਡਿਆ ਨਹੀਂ ਗਾ, ਪੂਰਾ ਕੀਤਾ, ਕਿਉਂਕਿ ਇਹ ਮੇਰਾ ਸੁਪਨਾ ਸੀਗਾ। ਤੇ ਹੁਣ ਵੀ ਮੈਨੂੰ ਆਇਆ ਵੀ ਇਸ ਤੋਂ ਵੀ ਮੈਂ ਕੁਛ ਵੱਡਾ ਕਰਾਂ, ਹੋਰ ਉੱਪਰ ਨੂੰ ਜਾਵਾਂ। ਜਿਹੜਾ ਮੈਂ ਇਸ ਮਾਡਲ ਦੇ ਵਿੱਚ ਮਟੀਰੀਅਲ ਯੂਜ਼ ਕੀਤਾ, ਉਹ ਮਟੀਰੀਅਲ ਕੋਈ ਬਹੁਤਾ ਮਹਿੰਗਾ ਨਹੀਂ ਹੈਗਾ, ਜਿਵੇਂ ਆਪਣੇ ਸ਼ੀਟ ਹੋ ਗਈਆਂ ਲੋਹੇ ਦੀਆਂ ਜਾਂ ਲੱਕੜ ਦੇ ਟੁਕੜੇ ਹੋ ਗਏ ਜਿਹੜੇ, ਉਹਨਾਂ ਤੋਂ ਹੀ ਬਣਿਆ ਵਾ। ਜਿਹੜੇ ਮਾਡਲ 'ਚ ਮੇਰੇ ਟਾਇਰ ਵਾ, ਟਾਇਰ ਬਣਾਏ ਹੋਏ ਆ, ਉਹ ਟਾਇਰ ਇੱਕ ਮੈਟ ਆਉਂਦਾ ਗਾ, ਉਹਦੇ ਤਿਆਰ ਕੀਤੇ ਆ ਟਾਇਰ। ਇਹਦੇ ਵਿੱਚ ਕੋਈ ਵੀ ਕੰਮ ਆ ਜਿਹੜਾ ਮਾਡਲ, ਦੋਨਾਂ ਮਾਡਲਾਂ ਦੇ ਵਿੱਚ, ਉਹ ਮਸ਼ੀਨੀ ਨਹੀਂ ਗਾ, ਉਹ ਸਿਰਫ ਸਾਰਾ ਹੱਥਾਂ ਨਾਲ ਕੰਮ ਕੀਤਾ ਗਿਆ ਗਾ।
ਤੇ ਇਸ ਦੇ ਇਹ ਮਾਡਲਾਂ ਦੇ ਨਾਲ ਚੱਲਦੇ ਚੱਲਦੇ ਇੱਕ ਮੈਂ ਏਜੰਸੀ ਨਾਲ ਵੀ ਕੰਮ ਕੀਤਾ ਸੀਗਾ, ਫਾਰਮ ਟਰੈਕ ਨਾਲ, ਜਿਹਦੇ 'ਚ ਆਪਾਂ ਉਹਨਾਂ ਨੂੰ ਇੱਕ ਮਾਡਲ ਬਣਾ ਕੇ ਦਿੱਤਾ ਸੀਗਾ transmission gear box gear box ਦਾ, ਜਿਹਦੇ 'ਚ ਇਹ ਦਿਖਾਇਆ ਸੀਗਾ ਕਿ ਇਹ ਮਾਡਲ tractor ਦੇ ਵਿੱਚ ਕਿੱਦਾਂ ਕੰਮ ਕਰਦੇ ਆ, ਇਹਦੇ 'ਚ ਕੀ ਕੀ ਨਵੇਂ ਆ, ਨਵੇਂ ਫੀਚਰ ਆ ਗਏ, ਤੇ ਉਹ ਸਾਰੇ ਦਿਖਾਏ ਗਏ ਸੀਗੇ ਉਹ ਮਾਡਲ 'ਚ। ਜਿਹੜਾ ਆਪਣੇ swaraj ਦਾ ਮਾਡਲ ਆ ਜੀ ਜਾਂ Johan dear ਦਾ, ਇਹ ਦੋਨੋਂ ਮਾਡਲ ਇਹਦੇ ਸਾਰੇ ਪੀਸ ਅਲੱਗ-ਅਲੱਗ ਹੋ ਜਾਂਦੇ ਆ, ਜਿਵੇਂ ਇੱਕ ਅਸਲੀ tractor ਦੇ ਹੁੰਦੇ ਆਗੇ, ਸਾਰੇ ਜੋੜ ਖੁੱਲ ਉਦਾਂ ਹੀ ਖੁੱਲਦੇ ਆ। ਇਹਦੇ ਸਾਰੇ ਜਿੰਨੇ ਵੀ ਪਾਰਟਸ ਆ ਉਹ ਸਾਰੇ ਆਪਾਂ ਆਪ ਰੈਡੀ ਕੀਤੇ ਆ, ਇੱਕ ਛੋਟੇ ਛੋਟੇ ਨਟ ਤੋਂ ਲੈ ਕੇ ਸਾਰੀਆਂ ਚੀਜ਼ਾਂ ਆਪਾਂ ਆਪ ਹੱਥੀਂ ਬਣਾਈਆਂ। ਰੰਗ ਵਗੈਰਾ ਜੋ ਵੀ ਇਹਦਾ ਉਹ ਸਾਰਾ ਆਪਾਂ ਆਪ ਹੀ ਕਰਦੇ ਆਂਗੇ ਤਿਆਰ। ਤੇ ਜਦੋਂ ਮੈਨੂੰ ਲੋਕ ਮਿਲਦੇ ਆ ਤਾਂ ਮੈਨੂੰ ਉਹਨਾਂ ਦਾ ਪੋਜ਼ੀਟਿਵ ਰਿਸਪੌਂਸ ਮਿਲਦਾ, ਜਿਹਦੇ ਨਾਲ ਮੈਂ ਹੋਰ ਐਪਰੀਸ਼ੀਏਟ ਹੁੰਦਾ ਤੇ ਮੈਨੂੰ ਵਧੀਆ ਲੱਗਦਾ ਗਾ। ਬਾਕੀ ਸੋਸ਼ਲ ਮੀਡੀਆ ਤੇ ਵੀ ਮੈਨੂੰ ਬਹੁਤ ਪਿਆਰ ਮਿਲ ਰਿਹਾ, ਬਹੁਤ ਲੋਕਾਂ ਦੇ ਮੈਸੇਜ ਆਉਂਦੇ ਹੈਗੇ, ਕਮੈਂਟ ਆਉਂਦੇ ਆ ਕਿ ਹੋਰ ਕਰੋ, ਇਸ ਤੋਂ ਉੱਪਰ ਕੁਛ ਅਲੱਗ ਕਰੋ। ਜਦੋਂ ਵੀ ਆਪਾਂ ਕੋਈ ਵੀ ਕੰਮ ਕਰਦੇ ਆ ਜਾਂ ਦੁਨੀਆ ਤੋਂ ਹਟ ਕੇ ਕੁਛ ਕੰਮ ਕਰਨਾ ਹੁੰਦਾ, ਉਹਦੇ 'ਚ ਜਿਹੜੀਆਂ ਮੁਸ਼ਕਲਾਂ ਬਹੁਤ ਆਉਂਦੀਆਂ, ਪਰ ਜਦੋਂ ਆਪਾਂ ਦਿਲ ਲਾ ਕੇ ਕੰਮ ਕਰਦੇ ਆ ਤਾਂ ਫਿਰ ਕੋਈ ਵੀ ਮੁਸ਼ਕਲ ਆਪਣਾ ਰਾਹ ਨਹੀਂ ਰੋਕ ਸਕਦੀ, ਰਾਹ ਆਪਣੇ ਆਪ ਬਣਦੇ ਜਾਂਦੇ ਆ। ਤੇ ਉਸੇ ਤਰ੍ਹਾਂ ਹੀ ਮੇਰੇ ਨਾਲ ਹੋਇਆ, ਜਿੱਦਾਂ ਕਿ ਹੁਣ ਤੁਸੀਂ ਦੇਖ ਹੀ ਸਕਦੇ ਆ ਮੇਰਾ ਮਾਡਲ ਤਿਆਰ ਕੀਤਾ ਜਿਹੜਾ ਸਾਰੀ ਜਿਹਦੀ ਸੇਮ ਵਰਕਿੰਗ ਇੱਕ ਓਰੀਜਨਲ tractor ਵਾਂਗ ਆ। ਇਸ ਚੀਜ਼ ਤੇ ਮੈਂ ਆਪਣਾ ਬਹੁਤ ਟਾਈਮ ਲਾਇਆ, ਕਈ ਸਾਲ ਲਾਏ। ਜਿਵੇਂ ਕਿ ਮੈਂ ਛੋਟਾ ਹੁੰਦਾ, ਛੋਟੇ ਹੁੰਦੇ ਤੋਂ ਹੀ ਮੈਂ ਆਪਦੇ ਫਾਦਰ ਸਾਹਿਬ ਨਾਲ ਕੰਮ ਕਰਦਾ ਰਿਹਾ ਗਾ, ਤਾਂ ਉਦੋਂ ਮੈਂ ਇਹਦੇ ਪਾਰਟਸ ਬਾਰੇ ਰਿਸਰਚ ਕੀਤੀ ਕਿ tractor ਕਿੱਦਾਂ ਕੰਮ ਕਰਦਾ, ਕਿਹੜੀ ਚੀਜ਼ ਕਿੱਦਾਂ ਕੰਮ ਕਰਦੀ ਆ। ਉਸੇ ਰਿਸਰਚ ਦੇ ਚੱਲਦਿਆਂ ਹੀ ਮੈਂ ਅੱਜ ਇੱਥੋਂ ਤੱਕ ਪਹੁੰਚਿਆ ਗਾ, ਜਿਹੜੇ ਕਿ ਮੇਰੇ ਮਾਡਲ ਅੱਜ ਤੁਹਾਡੇ ਸਾਹਮਣੇ ਆ, ਸਾਰੇ ਪ੍ਰੋਪਰ ਵਰਕ ਕਰ ਰਹੇ ਆ। ਜਿਹੜਾ ਕਿ ਮੇਰਾ ਬਚਪਨ ਸੀਗਾ, ਮੇਰਾ ਬਚਪਨ ਜਦੋਂ ਆਪਾਂ ਨਿੱਕੇ ਹੁੰਦੇ ਖੇਡਦੇ ਆ ਜਾਂ ਖਿਡੌਣਿਆਂ 'ਚ ਨਹੀਂ ਲੰਘਿਆ, ਉਦੋਂ ਮੈਨੂੰ ਇਦਾਂ ਹੁੰਦਾ ਸੀ ਕਿ ਮੈਂ ਇਹ ਚੀਜ਼ ਦੇ ਅੰਦਰ ਤੱਕ ਜਾਵਾਂ ਕਿ tractor ਕਿੱਦਾਂ ਕੰਮ ਕਰਦਾ ਗਾ ਜਾਂ ਕਿੱਦਾਂ ਇਹਦੀ ਵਰਕਿੰਗ ਆ, ਕਿਹੜੀ ਚੀਜ਼ ਕਿੱਦਾਂ ਕੰਮ ਕਰਦੀ ਆ। ਤਾਂ ਉਹ ਉਸ ਚੀਜ਼ ਤੇ ਮੈਂ ਉਦੋਂ ਰਿਸਰਚ ਕੀਤੀ ਛੋਟੇ ਹੁੰਦੇ ਨੇ, ਤਾਂ ਉਦੋਂ ਬਾਅਦ ਜਾ ਕੇ ਜਿਹੜੀ ਮੈਨੂੰ ਸਫਲਤਾ ਇਹ ਹੁਣ ਮਿਲੀ ਹੈਗੀ। ਤਾਂ ਹੁਣ ਇਹ ਮਾਡਲ ਮੇਰੇ ਜਮਾਂ ਪੂਰੇ ਉੱਦਾਂ ਪ੍ਰੋਪਰ ਵਰਕਿੰਗ 'ਚ ਆ ਸਾਰੇ। ਜਿਹੜੇ ਮੇਰੇ ਦੋਨੋਂ ਮਾਡਲ ਆ tractor ਦੇ, ਇਹਨਾਂ ਦੇ ਪਿੱਛੇ ਮੈਂ ਹਲ ਜਾਂ ਰੂਟਾਵੀਟਰ ਵਗੈਰਾ ਬਣਾਇਆ ਹੋਇਆ, ਜਿਹੜੇ ਕਿ ਉੱਦਾਂ ਹੀ ਸੇਮ ਦੋਨੋਂ ਵਾਹਣ ਵਾਹੁੰਦੇ ਹੈਗੇ, ਪ੍ਰੋਪਰ ਦੋਨੋਂ ਸਾਰੇ ਵਰਕਿੰਗ ਕਰਦੇ ਆ। ਤੇ ਜਦੋਂ ਮੈਨੂੰ ਲੋਕ ਮਿਲਦੇ ਆ ਤਾਂ ਮੈਨੂੰ ਬਹੁਤ ਪੋਜ਼ੀਟਿਵ ਰਿਸਪਾਂਸ ਮਿਲਦਾ ਹੈਗਾ, ਬਹੁਤ ਐਪਰੀਸ਼ੀਏਟ ਕਰਦੇ ਆ, ਤੇ ਜਿਹਦੇ ਨਾਲ ਮੈਨੂੰ ਵੀ ਬਹੁਤ ਮਾਣ ਮਹਿਸੂਸ ਹੁੰਦਾ। ਇੱਦਾਂ ਲੱਗਦਾ ਕਿ ਮੈਨੂੰ ਹੋਰ ਇਸ ਚੀਜ਼ ਤੇ ਮਿਹਨਤ ਕਰਨੀ ਚਾਹੀਦੀ ਆ ਤੇ ਇਸ ਤੋਂ ਵੀ ਕੁਛ ਵੱਡਾ ਕਰਾਂ, ਆਉਣ ਵਾਲੇ ਟਾਈਮ 'ਚ ਹੋਰ ਵੀ ਇਦੋਂ ਜ਼ਿਆਦਾ ਕੁਛ ਵੱਡਾ ਕਰਾਂਗੇ ਆਪਾਂ। ਜਦੋਂ ਮੈਨੂੰ ਲੋਕ ਮਿਲਦੇ ਆ, ਆ ਕੇ ਮੇਰੇ ਮਾਡਲ ਨੂੰ ਦੇਖਦੇ ਆ, ਤਾਂ ਮੈਨੂੰ ਬਹੁਤ ਪੋਜ਼ੀਟਿਵ ਰਿਸਪਾਂਸ ਮਿਲਦਾ, ਜਿਹਦੇ ਨਾਲ ਮੈਨੂੰ ਖੁਸ਼ੀ ਮਹਿਸੂਸ ਹੁੰਦੀ ਆ ਤੇ ਇੱਦਾਂ ਲੱਗਦਾ ਕਿ ਮੈਨੂੰ ਇਸ ਚੀਜ਼ ਤੇ ਹੋਰ ਵੀ ਕੰਮ ਕਰਨਾ ਚਾਹੀਦਾ, ਇਸ ਤੋਂ ਵੱਡਾ ਜਾਂ ਕੁਛ ਅਲੱਗ ਕਰਨਾ ਚਾਹੀਦਾ।
ਹਾਂਜੀ, ਮੇਰੇ ਸਾਰੇ ਭਰਾਵਾਂ ਅੱਗੇ ਇਹੀ ਬੇਨਤੀ ਹੈ ਕਿ ਜੋ ਵੀ ਆਪਾਂ ਕੰਮ ਕਰਦੇ ਆ ਜਾਂ ਸ਼ੁਰੂ ਕੀਤਾ, ਉਹਨੂੰ ਹਮੇਸ਼ਾ ਦਿਲ ਲਾ ਕੇ ਕੰਮ ਨੂੰ ਕੀਤਾ ਜਾਵੇ, ਕਿਉਂਕਿ ਕੋਈ ਵੀ ਦੁਨੀਆ ਤੇ ਇਹੋ ਜਿਹਾ ਕੰਮ ਨਹੀਂ ਹੈਗਾ ਜਿਹੜਾ ਨਾ ਪੋਸੀਬਲ ਹੋਵੇ। ਬੰਦਾ ਜੋ ਜੋ ਦਿਲ 'ਚ ਧਾਰਦਾ ਤਾਂ ਉਹ ਜ਼ਰੂਰ ਇੱਕ ਨਾ ਇੱਕ ਦਿਨ ਪੂਰਾ ਹੁੰਦਾ ਹੈਗਾ, ਬਸ ਮਿਹਨਤ ਕਰਨੀ ਪੈਂਦੀ ਹੈ ਦਿਲ ਲਾ ਕੇ।